ਕਮੇਟੀ ਘਰ ਜਾ ਕੇ ਨਾ ਕਾਗਜ਼ ਵੀ ਦੇ ਕੇ ਮੈਡਮ ਨੂੰ ਫੋਨ ਵੀ ਕੀਤਾ, ਉਹ ਕਹਿੰਦੇ ਅਸੀਂ ਅੱਜ ਆਂਦੇ, ਕੱਲ੍ਹ ਆਂਦੇ, ਲਾਰਾ ਲਾਈ ਜਾਂਦੇ। ਸਮਾਂ ਕਿ ਸਾਨੂੰ ਅੱਕ ਕੇ ਤੁਹਾਨੂੰ ਬੁਲਾਉਣਾ ਹੀ ਪਿਆ। ਇੰਨੀ ਗੰਦੀ ਸਮੈਲ ਆਉਂਦੀ, ਬੱਚੇ ਨੂੰ ਬੁਖਾਰ ਵੀ ਹੋ ਗਿਆ, ਲੱਤਾਂ ਦੇ ਮੱਛਰ ਵਗੈਰਾ ਲੜਦੇ ਆ, ਅੰਦਰ ਸਾਡੇ ਪੈਰ ਜਾਂਦੇ।
ਬਿਮਾਰੀ ਪਣਪਦੀ ਹੈ।
ਹਾਂਜੀ, ਬਹੁਤ ਗੰਦੀ ਸਮੈਲ ਆਉਂਦੀ, ਰੋਟੀ ਵੀ।
ਕੋਈ ਨਹੀਂ ਸੁਣ ਰਿਹਾ ਇੱਥੇ ਭਾਈ। ਪੈਰ ਅੰਦਰ ਗੰਦੇ ਜਾਂਦੇ ਆ, ਅੰਦਰ ਬੈਠ ਕੇ ਰੋਟੀ ਵੀ ਨਹੀਂ ਖਾ ਹੁੰਦੀ। ਜਿਹੜੇ ਬੱਚੇ ਨੂੰ ਰੋਟੀ ਖਿਲਾਣੀ, ਉਹ ਵੀ ਪ੍ਰੋਬਲਮ ਜਾ ਰਹੀ ਆ। ਬੱਚੇ ਬਿਮਾਰ ਹੋ ਰਹੇ ਆ, ਬੁਰਾ ਹਾਲ ਹੈ। 10 ਵਾਰੀ ਡੀਓ ਨੂੰ ਗਏ ਨੇ, ਸਾਰਾ ਕੋਈ ਨਹੀਂ ਸੁਣਵਾਈ ਕਰ ਰਿਹਾ, ਕੋਈ ਨਹੀਂ ਸੁਣ ਰਿਹਾ ਹੈਗਾ।
ਕੋਈ ਨਹੀਂ ਸੁਣਦਾ। ਸਮੈਲ 'ਚ ਖਾਣਾ ਕਿਵੇਂ ਅੰਦਰ ਬਹਿ ਕੇ ਖਾਣੇ?
ਉਹੀ ਤੇ ਇਹੀ ਤੇ ਪ੍ਰੋਬਲਮ ਹੈ ਨਾ ਵੀ ਖਾਣਾ ਕਿੱਦਾਂ ਨੇ ਕਿ ਬੈਠ ਕੇ ਖਾਣ ਦਾ। ਜਿਹੜੇ ਇੱਥੇ ਕਮੇਟੀ ਰਹਿੰਦੇ ਆ ਬੰਦੇ ਅਫਸਰ ਆਉਣ ਦਾ ਪਿਆ ਮਾਰੇ ਕੇ ਗੇੜਾ ਦਾ ਮਾਰਨਾ ਕਿ ਦੇਖਣ ਸਹੀ ਵੀ ਇੱਥੇ ਬੰਦੇ ਦਾ ਹਾਲ ਕਿਆ ਹੈ।
ਜਿਹੜੇ ਇਹ ਦੇਖੋ, ਜਿਹੜੇ ਕਮੇਟੀ ਘਰ ਅਫਸਰ ਮੈਂ ਲੱਖਾਂ ਲੱਖਾਂ ਤਨਖਾਹ ਲੈਂਦੇ, ਇੱਕ ਵਾਰੀ ਇਹਨਾਂ ਦੇ ਘਰ ਆ ਕੇ ਰੋਟੀ ਖਾ ਕੇ ਦਿਖਾ। ਜੇ ਤੁਹਾਨੂੰ ਪਤਾ ਮਾਤਾ ਜੀ, ਇਸ ਵਾਰ 15 ਕਰੋੜ ਦਾ ਟੀਚਾ ਕੀਤਾ ਨਵੇਂ ਸ਼ਹਿਰ ਚੋਂ ਇਕੱਠਾ ਕਰਨਾ ਟੈਕਸਾਂ ਰਾਹੀਂ, 9 ਕਰੋੜ ਤਨਖਾਹ ਦੇਣੀ ਆਪਾਂ ਸਾਰਿਆਂ ਨੇ ਰਲ ਕੇ। ਹਾਲ ਆ।
ਜਾਂਦੇ ਸਾਰੇ ਤਨਖਾਹ ਸਾਡੇ ਪੱਲੇ ਨੂੰ ਜਾਣੀ ਆ ਕਰੂਗੇ।
ਨਾ ਹੋਵੇਗਾ ਵੀ ਅਸੀਂ
ਆ ਦੇਖੋ ਤਾਂ ਬਿਮਾਰੀਆਂ ਦਾ ਘਰ ਵਾ, ਛੋਟੇ ਛੋਟੇ ਨਿਆਣੇ ਬੱਚੇ ਆ।
ਮਤਲਬ ਤੁਸੀਂ ਚੇਤਾਵਨੀ ਦਿੰਦੇ ਹੋ ਕਿ ਜੇ ਕੰਮ ਨਹੀਂ ਕੀਤਾ।
ਹਾਂ, ਤੇ ਅਸੀਂ ਤਾਂ
ਅਸੀਂ ਮੁੜ ਕੇ ਧਰਨਾ ਲਾਵਾਂਗੇ, ਸਾਰੇ ਮਹੱਲਾ ਇਕੱਠਾ ਹੋ ਕੇ ਤੇ ਬੈਠੋਗੇ ਨਗਰ ਕੌਂਸਲ ਮੂਹਰੇ।
ਸਾਰੇ ਜਾਓਗੇ ਜਿਨ੍ਹਾਂ ਹਾਂ ਬਿਲਕੁਲ।
ਜਾਊਗਾ ਵੀ ਸਿੱਧੇ ਕਮੇਟੀ ਘਰ ਜਾਊਗਾ। ਜੇ ਨਾ ਕੱਲ ਤੋਂ ਬਾਅਦ ਕੰਮ ਨਹੀਂ ਹੋਇਆ ਨਾ, ਫਿਰ ਸਾਰਾ ਉੱਥੇ ਜਾਊਗਾ ਵੀ ਨਹੀਂ।
ਸਾਥੀਓ, ਇਸ ਸਮੇਂ ਅਸੀਂ ਪੰਡੋਰਾ ਮਹੱਲੇ ਕੁਟੀਆ ਦੇ ਨਜ਼ਦੀਕ ਖੜੇ ਹਾਂ ਔਰ ਇੱਥੇ ਮੌਜੂਦ ਕੱਲੀ ਕੱਲੀ ਬੀਬੀ ਦਾ ਇਹੀ ਕਹਿਣਾ ਹੈ, ਦਿਖਾ ਦੇ ਵਜੇ, ਕੱਲੀ ਕੱਲੀ ਬੀਬੀ ਦਾ ਇਹੀ ਕਹਿਣਾ ਹੈ, ਕਹਿੰਦੇ ਕਿ ਲੱਗਦਾ ਇਸ ਬਦਬੂ ਨੇ ਕਿਸੇ ਨੂੰ ਲੈ ਕੇ ਬਹਿਣਾ ਹੈ, ਇਸ ਬਦਬੂ ਨੇ ਕਿਸੇ ਨੂੰ ਲੈ ਕੇ ਬਹਿਣਾ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਜਦ ਮੂੰਹ 'ਚੋਂ ਬਦਬੂ ਆਉਂਦੀ ਹੈ, ਕਹਿੰਦੇ ਕੋਲਗੇਟ ਕਰ ਲਓ, ਪੈਪਸੂਡੈਂਟ ਕਰ ਲਓ, ਲੇਕਿਨ ਇੱਥੇ ਕਿਹੜਾ ਕੋਲਗੇਟ ਕੀਤਾ ਜਾਵੇ? ਇਹ ਲੋਕਾਂ ਦਾ ਸਵਾਲ ਹੈ। ਔਰ ਜਦੋਂ ਕਹਿੰਦੇ ਬੰਦਾ ਮਰ ਜਾਂਦਾ, ਜਦੋਂ ਉਹ ਤੋਂ ਬਦਬੂ ਆਉਣ ਲੱਗ ਪੈਂਦੀ ਹੌਲੀ ਹੌਲੀ, ਉਸ ਤੋਂ ਵੀ ਜ਼ਿਆਦਾ ਬਦਬੂ ਇੱਥੇ ਆ ਰਹੀ ਹੈ। ਉੱਥੇ ਪਰੇ ਤੱਕ ਜਾਣਾ ਤਾਂ ਬਹੁਤ ਮੁਸ਼ਕਿਲ, ਇੱਥੇ ਹੀ ਇੱਦਾਂ ਲੱਗਦਾ ਕਿ ਕਿਹੜੀ ਘੜੀ ਥੋੜਾ ਹੋਰ ਅੱਗੇ ਚੱਲ ਜਾਈਏ, ਖੜਿਆ ਨਹੀਂ ਜਾਂਦਾ, ਬਹੁਤ ਜ਼ਿਆਦਾ ਗੰਦੀ ਸਮੈਲ ਆ ਰਹੀ ਹੈ। ਤੁਸੀਂ ਇਮੇਜਿਨ ਕਰੋ ਕਿ ਮੰਨ ਲਓ ਕੋਈ ਰੇਲਵੇ ਸਟੇਸ਼ਨ ਹੈ ਜਿੱਥੇ ਬਹੁਤ ਲੋਕ ਜ਼ਿਆਦਾ ਆਉਂਦੇ ਜਾਂਦੇ, ਤੇ ਉੱਥੇ ਗਟਰ ਦੀ ਜਿਹੜੀ ਆ ਪਿਛਲੇ 1 ਸਾਲ ਤੋਂ ਸਫਾਈ ਨਾ ਹੋਵੇ, ਉਹ ਤੋਂ ਵੀ ਜ਼ਿਆਦਾ ਬਦਬੂ ਆ ਰਹੀ ਹੈ। ਧੰਨ ਦੇ ਨੇ ਇਹ ਜਿਹੜੇ ਇੱਥੇ ਰਹਿੰਦੇ ਆ, ਸਬਰ ਨਾਲ ਫਿਰ ਵੀ ਬੈਠੇ ਆ, ਲੇਕਿਨ ਹੁਣ ਸਬਰ ਦਾ ਬੰਨ ਟੁੱਟ ਗਿਆ। ਕਹਿੰਦੇ ਜਿਵੇਂ ਸੀਵਰ ਓਵਰਫਲੋ ਹੋ ਗਿਆ, ਇਸੇ ਤਰੀਕੇ ਹੁਣ ਗੁੱਸਾ ਓਵਰਫਲੋ ਹੋ ਰਿਹਾ। ਕੱਲੇ ਕੱਲੇ ਤੋਂ ਜਾਣਕਾਰੀ ਲੈ ਲੈਣੀ ਹੈ, ਕਿੰਨੀ ਤੰਗੀ ਹੈ, ਕਿੰਨੀ ਵਾਰ ਅਪੀਲ ਕਰ ਚੁੱਕੇ ਆ। ਜੀ ਮਾਤਾ ਜੀ, ਦੱਸੋ ਆਪਣੀ ਤਕਲੀਫ ਬਾਰੇ।
ਅਸੀਂ ਤਕਲੀਫ ਬਾਰੇ ਕੀ ਦੱਸਣਾ, ਹੁਣ ਦਿਖਦੀ ਆ ਸਾਰਿਆਂ ਨੂੰ ਵੀ ਕਿਆ ਸਾਡਾ ਹਾਲ ਹੋਇਆ।
ਨਹੀਂ, ਜਿਨ੍ਹਾਂ ਨੂੰ ਨਹੀਂ ਦਿਖਦੀ ਨਾ ਅੱਖਾਂ ਹੋਣ ਦੇ ਬਾਵਜੂਦ ਵੀ, ਉਹਨਾਂ ਨੂੰ ਦੱਸੋ।
ਹਾਂ, ਅਸੀਂ ਕੀ ਕਹਿ ਸਕਦੇ ਆ, ਹੁਣ ਦੇਖਿਆ ਤੇ ਵੀ ਨਾ ਪਤਾ ਲੱਗੇ ਤਾਂ ਫਿਰ ਕਿਆ ਕਰਨਾ ਉੱਥੇ।
ਘਰ 'ਚ ਸਮੈਲ ਆਉਂਦੀ ਆ?
ਬੁੜੀਆਂ ਨਾ ਜੀ, ਭੋਰਾ ਵੀ ਨਹੀਂ ਆਉਂਦੀ ਸਮੈਲ ਤਾਂ।
ਨਹੀਂ, ਭੋਰਾ ਨਹੀਂ ਆਉਂਦੀ ਹੈਗੀ।
ਬੀਬੀ ਨੇ ਲੱਗਦਾ ਭਗਵੰਤ ਮਾਨ ਕੋ ਕਲਾਸਾਂ ਲਾਈਆਂ ਘਰ ਚ।
ਫੇ ਹੁਣ ਅਸੀਂ ਕਿੱਥੇ ਨਿਕਲ ਜਾਈਏ ਭਰਾਵਾ, ਪਹਿਲਾਂ ਮੈਨੂੰ ਦੱਸੋ।
ਨਹੀਂ ਦੇਖੋ, ਪਤਾ ਕੀ ਗੱਲ ਹੈ, ਤੁਸੀਂ ਜਦ ਕਹਿੰਦੇ ਭੋਰਾ ਨਹੀਂ ਆਂਦੀ ਨਾ, ਇੱਕ ਮਿੰਟ ਇੱਕ ਮਿੰਟ, ਤੁਸੀਂ ਜਦ ਕਹਿੰਦੇ ਭੋਰਾ ਨਹੀਂ ਨਾ ਆਂਦੀ, ਲੀਡਰਾਂ ਨੇ ਇੱਥੇ ਆ ਕੇ ਗਲ 'ਚ ਹਾਰ ਪਵਾ ਲੈਣੇ, ਕਹਿਣਾ ਪਾਣੀ ਇਦਾਂ ਦਾ ਆਜ਼ਾਦ ਕਰਦੇ ਤਾਂ ਸਮੈਲ ਹੀ ਨਹੀਂ ਆਉਂਦੀ।
ਫੇ ਅਸੀਂ ਹੁਣ ਕੀ ਕਰੀਏ?
ਤਾਂ ਸੱਚ ਬੋਲਿਓ,
ਨਹੀਂ ਫੇ ਸਾਡੇ ਹੁਣ ਦਿਮਾਗ ਹੀ ਸੜ ਗਏ, ਇੰਨੀ ਸਮੈਲ ਨਾ ਸਾਡੇ ਦਿਮਾਗ ਹੀ, ਸਾਡੇ ਤਾਂ ਨਿਆਣੇ ਵੀ ਬਿਮਾਰ ਵਾ, ਬਿਮਾਰ ਵਾ ਨਿਆਣੇ ਵੀ ਬੁਖਾਰ
ਦੱਸੋ ਤਕਲੀਫ ਦੱਸੋ ਨਾ ਆਪਣੀ ਤਕਲੀਫ।
ਅਸੀਂ ਕੱਲ੍ਹ ਕਮੇਟੀ ਘਰ ਜਾ ਕੇ ਨਾ ਕਾਗਜ਼ ਵੀ ਦੇ ਕੇ ਮੈਡਮ ਨੂੰ ਫੋਨ ਵੀ ਕੀਤਾ, ਉਹ ਕਹਿੰਦੇ ਅਸੀਂ ਅੱਜ ਆਉਂਦੇ, ਕੱਲ੍ਹ ਆਉਂਦੇ, ਲਾਰਾ ਲਾਈ ਜਾਂਦੇ।
ਨਾਲ
ਸਮਾਂ ਕਿ ਸਾਨੂੰ ਅੱਕ ਕੇ ਤੁਹਾਨੂੰ ਬੁਲਾਉਣਾ ਹੀ ਪਿਆ। ਇੰਨੀ ਗੰਦੀ ਸਮੈਲ ਆਉਂਦੀ, ਬੱਚੇ ਨੂੰ ਬੁਖਾਰ ਵੀ ਹੋ ਗਿਆ, ਲੱਤਾਂ ਦੇ ਮੱਛਰ ਵਗੈਰਾ ਲੜਦੇ ਆ, ਅੰਦਰ ਸਾਡੇ ਪੈਰ ਜਾਂਦੇ।
ਸਾਰੇ ਨਿਆਣੇ ਪਏ ਆ।
ਬਿਮਾਰੀ ਪਨਪਦੀ ਹੈ।
ਹਾਂਜੀ, ਬਹੁਤ ਗੰਦੀ ਸਮੈਲ ਆਉਂਦੀ, ਰੋਟੀ ਵੀ ਖਾਣ ਨੂੰ ਦਿਲ ਕਰਦਾ।
ਉਹ ਪਰੇ ਘਰ ਨਾ ਪੁੱਤ ਨਾ, ਇਹੀ ਇਹਦੇ ਕਰਕੇ ਤਾਂ ਹੈਗੇ ਆ।
ਉਹ ਸਾਡਾ ਘਰ, ਉਹ ਸਾਡਾ ਮੋਹਰਲਾ ਘਰ ਵਾ, ਸਾਰਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ। ਕੋਈ ਕਰਿਆਨੇ ਦੀ ਦੁਕਾਨ ਤੇ ਜਾਣਾ, ਅਸੀਂ ਕਿੱਦਾਂ ਲੰਘਣਾ ਉੱਥੋਂ, ਪ੍ਰੋਬਲਮ ਕਿੰਨੀ ਆ। ਕੋਈ ਸ਼ਮਸ਼ਾਨ ਘਾਟ ਜਾਂਦਾ, ਛਿੱਟੇ ਵਗੈਰਾ ਪੈਂਦੇ ਆ ਹਨਾ, ਪ੍ਰੋਬਲਮ ਬਹੁਤ ਜ਼ਿਆਦਾ ਔਖੀ ਹੁੰਦੀ ਸਾਨੂੰ ਤਾਂ ਕਰਕੇ।
ਹੁਣ ਗੱਡੀਆਂ ਲੰਘਦੀਆਂ ਛਿੱਟੇ ਘਰ ਦੇ ਅੰਦਰ ਆ।
ਹਾਂਜੀ, ਅੰਦਰ ਜਾਂਦੇ ਆ ਨਾ ਕਿਤੇ ਅਸੀਂ ਖੜ ਸਕਦੇ।
ਮਾਤਾ ਬੋਲੀ ਤਾਂ ਨਹੀਂ, ਮੂੰਹੋਂ ਤਾਂ ਨਹੀਂ ਬੋਲੀ, ਲੇਕਿਨ ਇਹਦੀ ਜੁੱਤੀ ਬੋਲਦੀ ਆ। ਦੇਖੋ, ਇਹੀ ਜਿਹੜਾ ਗੰਦਗੀ ਆ ਘਰ ਦੇ ਅੰਦਰ ਜਾਂਦੀ ਆ, ਉਹਦੇ ਨਾਲ ਬਿਮਾਰੀ ਪਨਪਦੀ ਆ, ਬਿਮਾਰੀ ਫੈਲਦੀ ਆ।
ਅੱਜ ਤਾਂ ਬਿਮਾਰ ਹੋਏ ਪਏ ਆ।
ਹੁਣ ਮਾਤਾ ਏਦਾਂ ਬੋਲਣਾ, ਬਿਮਾਰ ਹੋਏ ਪਏ ਆ ਇੱਧਰ,
ਹਾਂ, ਫੇ ਬਿਮਾਰ ਹੋਏ ਹੋ, ਅਸੀਂ ਕੀ ਕਰੀਏ ਹੁਣ ਦੱਸ? ਅਸੀਂ ਬੋਲਣ ਜੋਗੇ ਰਹੇ ਨਾ।
ਉਮੀਦ ਟੁੱਟ ਗਈ ਨਾ।
ਹਾਂ, ਫੇ ਹੁਣ ਕਿਆ ਕਹੀਏ? ਅਸੀਂ ਤਾਂ ਕਹਿ ਕਹਿ ਕੇ ਹਾਰ ਕੇ ਥੱਕ ਗਏ।
ਤੁਸੀਂ ਉਹ ਪਰੇ ਬੈਠੇ ਆ, ਉੱਥੇ ਤੱਕ ਸਮੈਲ ਆਉਂਦੀ ਆ।
ਆਂਦੀ ਸਮੈਲ ਤਾਂ ਬਹੁਤ ਆਂਦੀ ਸਾਡੇ ਘਰ ਤੱਕ।
ਤੁਸੀਂ ਕਹਿੰਦੇ ਸੀ ਇਹ ਲੋਕ ਧੰਦੇ ਆ, ਜਿਗਰਾ ਕਰਕੇ ਬੈਠੇ ਆ, ਪਰ ਸੁਣਵਾਈ ਕੋਈ ਨਹੀਂ।
ਹਾਂਜੀ, ਬਿਲਕੁਲ। ਹਾਂਜੀ, ਇੱਥੋਂ ਲੰਘਣਾ ਵੀ ਬੜਾ ਔਖਾ ਵੇ।
ਸੁਣਵਾਈ ਕੋਈ ਨਹੀਂ ਹੈ, ਕੋਈ ਨਹੀਂ ਪੁੱਛਦਾ ਜੀ ਇੱਥੇ।
ਸਾਡੇ ਵਰਗੇ ਦੁੱਧ ਲੈਣ ਜਾਂਦੇ ਤਾਂ ਨਹੀਂ ਲੰਘ ਹੁੰਦਾ ਤੇ ਸਵੇਰੇ
10 ਵਜੇ ਦਰਖਾਸਤਾਂ ਦੇ, ਕੋਈ ਨਹੀਂ ਸੁਣ ਰਿਹਾ ਇੱਥੇ ਭਾਈ।
ਪੈਰ ਗੰਦੇ।
ਪੈਰ ਅੰਦਰ ਗੰਦੇ ਜਾਂਦੇ ਆ, ਅੰਦਰ ਬੈਠ ਕੇ ਰੋਟੀ ਵੀ ਨਹੀਂ ਖਾ ਹੁੰਦੀ, ਜਿਹੜੇ ਬੱਚਿਆਂ ਨੂੰ ਰੋਟੀ ਖਿਲਾਣੀ ਉਹ ਵੀ ਪ੍ਰੋਬਲਮ ਜਾ ਰਹੀ ਆ। ਦੇਖੋ, ਬੱਚੇ ਬਿਮਾਰ ਹੋ ਰਹੇ ਆ, ਬੁਰਾ ਹਾਲ ਹੈ। 10 ਵਾਰੀ ਡੀਓ ਨੂੰ ਗਏ ਨੇ, ਸਾਰਾ ਕੋਈ ਨਹੀਂ ਸੁਣਵਾਈ ਕਰ ਰਿਹਾ, ਕੋਈ ਨਹੀਂ ਸੁਣ ਰਿਹਾ ਹੈਗਾ।
ਕੋਈ ਨਹੀਂ ਸੁਣਦਾ।
ਆਂਦੇ ਰੋਟੀ ਉਹੀ ਤੇ ਇਹੀ ਤੇ ਪ੍ਰੋਬਲਮ ਹੈ ਨਾ ਵੀ ਖਾਣਾ ਕਿੱਦਾਂ ਨੇ ਕਿ ਬੈਠ ਕੇ ਖਾਣ ਦਾ।
ਅੱਛਾ, ਇੰਨੀ ਸਮੈਲ 'ਚ ਖਾਣਾ ਕਿਵੇਂ ਅੰਦਰ ਬਹਿ ਕੇ ਖਾਣੇ?
ਜਿਹੜੇ ਇੱਥੇ ਕਮੇਟੀ ਰਹਿੰਦੇ ਆ ਬੰਦੇ ਅਫਸਰ ਆਉਣ ਦਾ ਪਿਆ ਮਾਰੇ ਕੇ ਗੇੜਾ ਦਾ ਮਾਰਨਾ ਕਿ ਦੇਖਣ ਸਹੀ ਵੀ ਇੱਥੇ ਬੰਦੇ ਦਾ ਹਾਲ ਕਿਆ।
ਜਿਹੜੇ ਇਹ ਦੇਖੋ, ਜਿਹੜੇ ਕਮੇਟੀ ਘਰ ਅਫਸਰ ਮੈਂ ਲੱਖਾਂ ਲੱਖਾਂ ਤਨਖਾਹ ਲੈਂਦੇ, ਇੱਕ ਵਾਰੀ ਇਹਨਾਂ ਦੇ ਘਰ ਆ ਕੇ ਰੋਟੀ ਖਾ ਕੇ ਦਿਖਾਣ,
ਆ ਕੇ ਬੈਠੇ 10 ਮਿੰਟ ਪਾਣੀ ਨਹੀਂ ਪੀ ਸਕਦਾ ਸਾਡੇ ਘਰ ਵਿੱਚ ਆ ਕੇ, ਜਾ ਕੇ ਦੇਖਣ ਕਿਆ ਹਾਲ ਇਹਨਾਂ ਦਾ।
ਪਾਣੀ ਪੀ ਕੇ ਦਿਖਾਓ। ਸੱਚੀ ਗੱਲ ਹੈ ਜੀ, ਉਲਟੀ ਆਉਂਦੀ ਇੱਥੇ ਖੜ ਕੇ।
2-2, 2.5-2.5, 4-4 ਲੱਖ ਰੁਪਏ ਤਨਖਾਹ ਲੈਂਦੇ, ਤੁਹਾਡੀ ਤਨਖਾਹ ਪਿਆ, ਅਸੀਂ ਤਾਂ ਬੈਠੇ ਆ ਸਮੈਲ ਦੇ ਵਿੱਚ।
ਬਹੁਤ ਪਰੇਸ਼ਾਨ ਨੇ ਜੀ। ਜੀ ਦੱਸੋ।
ਹਾਂਜੀ, ਠੀਕ ਆ ਜੀ, ਜੋ ਹੈਗਾ ਰੋਜ਼ ਗੱਡੀਆਂ ਲੰਘਦੀਆਂ ਨਗਰ ਕੌਂਸਲ ਦੀਆਂ, ਰੋਜ਼
ਉਹ ਦੇਖੋ, ਆਪਾਂ ਖੜੇ ਆ, ਘੱਟੋ ਘੱਟ 10-15 ਗੱਡੀਆਂ ਲੰਘ ਗਈਆਂ, ਕੱਲੀ ਕੱਲੀ ਛੱਟਾ ਇਹਨਾਂ ਦੇ ਘਰ ਪੈਂਦਾ।
ਹਰੇਕ ਅਫਸਰ ਲੰਘਦਾ ਹੈ, SHO, ਨਗਰ ਕੌਂਸਲ ਦੇ ਸਾਰੇ ਇੱਧਰੋਂ ਲੰਘਦੇ ਆ ਕਿ ਕੋਈ ਇੱਥੋਂ ਨਹੀਂ ਦੇਖਦਾ ਹੈਗਾ।
ਪ੍ਰੈਸ ਰਿਪੋਰਟਰ ਰੋਜ਼ ਲੰਘਦੇ, ਤਿੰਨ ਪ੍ਰੈਸ ਰਿਪੋਰਟਰ ਰੋਜ਼ ਲੰਘਦੇ ਆ।
ਮੇਰਾ ਲਾਂਘਾ ਹੈ ਨਹੀਂ ਰੋਜ਼।
ਨਹੀਂ, ਤੁਹਾਡਾ ਨਹੀਂ ਹੈ, ਉਹ ਤਾਂ ਤੁਸੀਂ ਕਦੇ ਆਉਂਦੇ ਆ।
ਤੁਸੀਂ ਆਨੇ ਆ, ਕਦੇ ਕਦੇ ਆਨੇ ਆ।
ਹਾਂਜੀ ਹਾਂਜੀ, ਬਹੁਤ ਪਰੇਸ਼ਾਨ ਆ।
ਉਦੋਂ ਸਫਾਈ ਸੀਗੀ ਜਿੰਨੀ ਕੁ ਵਾਰ ਮੈਂ ਆਇਆ, ਪਰ ਅੱਜ ਤਾਂ
ਹਾਂਜੀ ਹਾਂਜੀ ਹਾਂਜੀ।
ਪਰ ਹੁਣ ਤਾਂ ਬਹੁਤ ਬੁਰਾ ਹਾਲ ਹੋਇਆ
ਆਵਾ ਹੀ ਉੱਤਿਆ ਪਿਆ।
ਜੇ MC ਨੂੰ ਫੋਨ ਕਰੀਦਾ, ਘੱਟੋ ਘੱਟ ਵੀ 10 ਫੋਨ ਕੀਤੇ ਨੇ, ਚੱਕਦੇ ਨਹੀਂ ਜੀ।
ਮੱਛਰਾਂ ਨਾਲ।
MC ਤੁਹਾਡਾ ਜਿਹੜਾ ਉਹ ਲੜ ਹਟਿਆ, ਕਹਿੰਦਾ ਸੁਣਵਾਈ ਨਹੀਂ ਕਰਦੇ।
ਵਾਹ, ਸੁਣਵਾਈ ਸੱਚੀ ਨਹੀਂ ਕਰਦੇ ਜੀ।
ਫਿਰ ਤਨਖਾਹਾਂ ਕਿਸ ਚੀਜ਼ ਦੀਆਂ? ਤੁਹਾਨੂੰ ਪਤਾ ਮਾਤਾ ਜੀ, ਇਸ ਵਾਰ 15 ਕਰੋੜ ਦਾ ਟੀਚਾ ਕੀਤਾ ਨਵੇਂ ਸ਼ਹਿਰ ਚੋਂ ਇਕੱਠਾ ਕਰਨਾ ਟੈਕਸਾਂ ਰਾਹੀਂ, 9 ਕਰੋੜ ਤਨਖਾਹ ਦੇਣੀ ਆਪਾਂ ਸਾਰਿਆਂ ਨੇ ਰਲ ਕੇ। ਹਾਲ ਆ।
ਜਾਂਦੇ ਸਾਰੇ, ਤਨਖਾਹ ਸਾਡੇ ਪੱਲੇ ਵੀ ਜਾਣੀਆਂ ਪਬਲਿਕ ਦੀਆਂ। ਆਹ ਹਾਲ ਆ, ਆਹ ਹਾਲ।
ਬਹੁਤ ਔਖਾ, ਬਹੁਤ ਔਖਾ। ਬਾਪੂ ਆਈ ਜਰਾ।
ਡੇਂਗੂ ਬਿਮਾਰੀਆਂ ਆਪੇ ਪੈਣੀਆਂ।
ਇਹ ਚੋਂ ਮਲੇਰੀਆ ਨਿਕਲਣਾ।
ਬਿਲਕੁਲ।
ਤੇ ਅਸੀਂ ਤਾਂ ਬਿਮਾਰ ਆ ਜੀ, ਸਾਰੇ ਮਹੱਲੇ ਵਾਲੇ ਸਾਰੇ ਬੈਠੇ ਆ, ਬੁਰਾ ਹਾਲ, ਮੌਕੇ ਦਿਹਾੜੇ ਦਾ ਮੂੰਹ ਬੰਨੇ ਆ, ਅੱਜ ਤਾਂ ਬਿਮਾਰ ਰਹਿੰਦੇ ਆ
ਇਹ ਤਾਂ ਆਪ ਮਰੀਜ਼ ਆ।
ਇਹ ਲੜਾਈ ਦਾ ਘਰ ਹੈ ਜੀ।
ਇੱਥੇ, ਬੁਰਾ ਹਾਲ ਆ ਜੀ ਸਾਡਾ।
ਇੱਕ ਦੂਜੇ ਦੇ ਕੋਲੋਂ ਨਿਕਲ ਜਾਵੇ ਨਾ, ਛਿੱਟੇ ਕਿਸੇ ਦੇ ਪੈ ਗਏ ਤਾਂ ਵੀ ਲੜਾਈ, ਬਿਮਾਰੀ ਦਾ ਘਰ ਅਲੱਗ।
ਮੈਂ ਕਹਿੰਦਾ ਖੜ ਨਹੀਂ ਹੁੰਦਾ ਜੀ,
ਪਰੇਸ਼ਾਨ ਬਹੁਤ ਬਦਬੂ ਦੇਖ ਲਓ ਤੁਹਾਡੇ ਸਾਹਮਣੇ ਕਿੰਨੀ ਆ ਰਹੀ ਹੈ।
ਬੋਲ ਵੀ ਨਹੀਂ ਹੋ ਰਿਹਾ।
ਨਹੀਂ ਬੋਲ ਹੋ ਰਿਹਾ।
ਉਹ ਮਾਤਾ ਸੱਚੀ ਸੀਗੀ, ਬੋਲ ਹੀ ਨਹੀਂ ਹੁੰਦਾ। ਉਹ ਕਹਿੰਦੀ ਹੁਣ ਤਾਂ ਸਭ ਕੁਝ ਠੀਕ ਹੀ ਆ, ਬੋਲ ਹੀ ਨਹੀਂ ਹੁੰਦਾ ਜਦ।
ਭਾਜੀ, ਤੁਹਾਨੂੰ ਤਾਂ ਕਰਕੇ ਅਸੀਂ ਸੱਦਿਆ, ਕੀ ਪਤਾ ਤੁਹਾਡੇ ਵੀਡੀਓ ਕਰਕੇ ਸਾਡਾ ਸਾਰਾ ਕੰਮ ਹੋ ਜਵੇ। ਐਦਾਂ ਕੰਮ ਸਾਡਾ ਹੁੰਦਾ ਨਾ।
ਨਹੀਂ, ਕਿਹੜੀ ਮੈਡਮ ਨੂੰ ਤੁਸੀਂ ਤਿੰਨ ਵਾਰੀ ਫੋਨ ਕੀਤਾ?
ਕਮੇਟੀ ਘਰ ਮੈਡਮ ਆ, ਉੱਥੇ ਬੈਠੇ ਸੀ ਉਹ, ਸਾਰੇ ਜਾਣੇ ਬੈਠੇ ਸੀ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਕਰ ਦਿੰਦੇ ਕਰ ਦਿੰਦੇ, ਸਾਡਾ ਕੰਮ ਹੁੰਦਾ ਹੀ।
ਨਾ ਪੁੱਤ ਨਾ,
ਤੁਹਾਨੂੰ ਤਾਂ ਕਰਕੇ ਸੱਦਿਆ, ਕੀ ਪਤਾ ਸਾਡੀ ਵੀਡੀਓ ਤੁਹਾਡੀ ਦੇਖ ਕੇ ਸਾਡਾ ਕੰਮ ਹੋ ਜਾਵੇ।
ਕੋਈ ਗੱਲ ਨਹੀਂ, ਕੋਈ ਨਹੀਂ, ਤੁਸੀਂ ਮੈਡਮ ਦਾ ਨੰਬਰ ਮੈਨੂੰ ਦੇ ਦਿਓ, ਮੈਂ ਵੀ ਮੈਨੂੰ ਦਿਓ ਮੈਡਮ ਦਾ, ਆਪਾਂ ਲਾਈਵ ਗੱਲ ਹੀ ਕਰਦੇ ਆ। ਤਾਂ ਆਹ ਬਾਪੂ ਜੀ ਨੇ ਜਿਵੇਂ ਗੱਲ ਕਹੀ ਆ, ਕਹਿੰਦੇ ਲੜਾਈ ਦਾ ਘਰ ਵੀ ਆ, ਲੰਘਦੇ ਛਿੱਟੇ ਪੈਂਦੇ ਆ ਬਾਰ-ਬਾਰ। ਲਾਓ ਫੋਨ ਲਾਓ। ਮੈਂ ਕਹਿੰਦਾ ਥੋੜਾ ਅੱਗੇ ਹੋ ਜਾਈਏ ਜੀ, ਸੱਚੀ ਉਹ ਖੜ ਵੀ ਨਹੀਂ ਹੁੰਦਾ।
ਜੀਟੀ ਰੋਡ ਬਣਿਆ,
ਮੱਛਰ ਬਹੁਤ ਹੈ। ਜਿਹੜੇ ਕੈਮਰੇ ਦੇ ਪਿੱਛੇ ਆ ਸਾਡੇ ਟੀਮ ਵਾਲੇ, ਉਹਨਾਂ ਦੇ ਸਾਰੇ ਮੂੰਹ ਬੰਨੇ ਹੋਏ ਆ, ਮਰਵਾਣਾ ਇਹਨਾਂ ਨੇ ਮੈਨੂੰ ਆ। ਆ ਰਾਹਗੀਰ ਵੀ ਤੰਗੀ ਚ ਆਉਂਦੇ ਆ।
ਪੂਰਾ ਜੀਟੀ ਰੋਡ ਬਣਿਆ ਪਿਆ, ਗੱਡੀਆਂ ਵਾਲੇ ਤੇਜ਼ ਲੰਘਦੇ ਆ।
ਇੱਕ ਮਿੰਟ, ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਡਮ, ਮੈਂ ਦਿਨੇਸ਼ ਸੂਰੀ ਗੱਲ ਕਰ ਰਿਹਾ PB32 channel ਤੋਂ ਤੇ ਅਫੀਸ਼ੀਅਲ ਗੱਲ ਕਰ ਰਿਹਾ ਜੀ ਤੁਹਾਡੇ ਨਾਲ।
ਹਾਂਜੀ ਹਾਂਜੀ ਭਾਜੀ।
ਹਾਂਜੀ ਮੈਮ, ਇੱਥੇ ਅਸੀਂ ਆਏ ਸੀ ਪੰਡੋਰਾ ਮਹੱਲਾ, ਜਿਹੜੇ ਕੁਟੀਆ ਦੇ ਕੋਲ ਪਾਣੀ ਬਹੁਤ ਜ਼ਿਆਦਾ ਖੜਾ ਹੈ ਜੀ, ਤਕਲੀਫ ਬਹੁਤ ਜ਼ਿਆਦਾ ਹੈ।
ਕੁਟੀਆ ਦੇ ਕੋਲ ਆਪਣੇ ਫਾਟਕਾਂ ਦੇ ਕੋਲ ਕਹਿ ਰਹੇ ਹੋ ਤੁਸੀਂ?
ਨਹੀਂ ਨਹੀਂ ਜੀ, ਕੁਟੀਆ ਦੇ ਕੋਲ ਜਿਹੜੇ ਇੱਥੇ ਚੱਕੀ ਵੀ ਹੈ ਪੰਡੋਰੇ ਮਹੱਲੇ, ਕੱਲ ਵੀ ਤੁਹਾਡੇ ਕੋਲ ਆ ਕੇ ਗਏ, ਕਹਿੰਦੇ ਸੁਣਵਾਈ ਕੋਈ ਨਹੀਂ ਆ।
ਅਸੀਂ ਲਿਖ ਕੇ ਦੇ ਕੇ ਆਏ ਉੱਥੋਂ।
ਸੁਣਵਾਈ ਭਾਜੀ ਏਦਾਂ ਕੰਪਲੇਂਟ ਹੈ ਹੀ ਬਹੁਤ ਹੈ, ਹੁਣ ਲੱਗੇ ਹੋਏ ਆ ਹੌਲੀ ਹੌਲੀ। ਕੱਲ੍ਹ ਇੱਧਰ ਹੀ ਕਰਨਾ ਹੈ, ਕੱਲ੍ਹ ਦੁਪਹਿਰੋਂ ਬਾਅਦ ਇੱਧਰ ਲੱਗ ਜਾਣਾ ਇਹਨਾਂ ਨੇ।
ਮੈਡਮ ਪਤਾ ਕੀ ਗੱਲ ਹੈ ਜੀ, ਹਾਲਤ ਇੰਨੀ ਮੰਦੀ ਹੈ, ਕਿਸੇ ਕਦੇ ਨੂੰ ਕੁਝ ਹੋ ਗਿਆ ਫਿਰ ਜ਼ਿੰਮੇਵਾਰ ਕੌਣ ਹੈ?
ਆ ਕੇ ਖੜ ਕੇ ਆ ਕੇ ਤੂੰ ਦੇਖੋ ਸਹੀ, ਆ ਕੇ ਤੂੰ ਆ ਕੇ ਮੜ ਜਾ ਇੱਕ ਮਿੰਟ
ਇਹ ਤੁਹਾਨੂੰ ਕਹਿੰਦੇ ਅਸੀਂ ਬੇਨਤੀ ਕਰਦੇ ਵੀ ਇੱਥੇ ਆ ਕੇ ਇੱਕ ਵਾਰੀ ਸਾਡੇ ਘਰ ਦਾ ਪਾਣੀ ਪੀ ਕੇ ਤਾਂ ਦਿਖਾਓ।
ਸਾਡੇ ਕੋਲ ਆ ਕੇ ਦੇਖੋ, ਪਾਣੀ ਪੀ ਕੇ ਖੜ ਕੇ ਦੇਖੋ, 2 ਮਿੰਟ ਆ ਕੇ ਪਾਣੀ ਵੀ ਪੀ ਲੈਣਾ।
ਚਲੋ ਕੋਈ ਨਹੀਂ, ਕੱਲ੍ਹ ਕਰਵਾ ਦਿੰਦੇ ਹਾਂ, ਕੱਲ੍ਹ ਭੇਜ ਦਿੰਦੇ ਹਾਂ।
ਇਹਨਾਂ ਨੇ ਕਿਹਾ ਸੀ, ਕਹਿੰਦੇ ਅਸੀਂ ਅੱਜ ਕਰਾ ਦਿੰਦੇ ਆ ਕੇ।
ਇਹਨਾਂ ਨੇ ਅੱਜ ਸਾਨੂੰ ਵਾਅਦਾ ਕੀਤਾ ਸੀਗਾ ਅੱਜ ਦਾ।
ਚਲੋ ਠੀਕ ਹੈ, ਠੀਕ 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 ਠੀਕ।
ਹਾਲ ਦੇਖੋ,
ਉਹ ਕਹਿੰਦੇ ਕਿ ਕੱਲ ਤੱਕ ਦਾ ਸਮਾਂ ਦੇ ਦਿਓ, ਕੱਲ ਕਰਵਾ ਦਿੰਨੇ ਆ, ਨਹੀਂ ਕਰਵਾਉਂਦੇ ਤਾਂ ਫਿਰ ਅਸੀਂ ਹੈਗੇ ਹੀ ਆ।
ਆ ਪਾਣੀ ਦੇਖੋ, ਜਦੋਂ ਪਾਣੀ ਆਉਂਦਾ ਨਾ 5 ਵਜੇ ਸਾਰੇ ਭਰ ਜਾਂਦੇ ਓਵਰਫਲੋ।
ਅੱਛਾ, 5 ਵਜੇ ਭਰ ਜਾਂਦਾ ਹੋਰ।
ਆ ਇਹ 10 ਵਜੇ ਤੱਕ।
ਪਾਣੀ ਜਦੋਂ ਆਪਣੇ ਸੀਵਰੇਜ ਚੱਲ ਪੈਂਦੇ ਨਾ ਟੈਂਕੀ ਵਾਲੇ ਮੇਨ, ਉਦੋਂ ਸਾਰੇ ਸੀਵਰੇਜ ਫੁੱਲ ਹੋ ਜਾਂਦੇ ਆ। ਸਮੈਲ ਦੇਖੋ ਕਿੰਨੀ ਗੰਦੀ, ਮੱਛਰ ਦੇਖ ਲਓ ਕਿੰਨਾ ਬੁਰਾ ਹਾਲ ਆ ਮੱਛਰਾਂ ਦਾ। ਸਾਡੇ ਛੋਟੇ ਛੋਟੇ ਬੱਚਿਆਂ ਦੇਖ ਲਓ, ਛੋਟੇ ਛੋਟੇ ਨਿਆਣੇ ਘੁੰਮਦੇ, ਸਾਰੇ ਬਿਮਾਰ ਹੋ ਜਾਣੇ। ਇਹ ਗਾਰੰਟੀ ਚੱਕਦੇ ਸਾਰੀ? ਇਲਾਜ ਕਰਾਓਗੇ ਸਾਡੇ ਦੱਸੋ?
ਕਈ ਵਾਰ ਗੱਡੀਆਂ ਨਗਰ ਕੌਂਸਲ ਦੀਆਂ ਲੰਘਦੀਆਂ ਉਹਨਾਂ ਨੂੰ।
ਆ ਉੱਪਰੋਂ ਨਗਰ ਕੌਂਸਲ ਵਾਲੇ ਸਾਰੇ ਆ ਕੇ ਦੇਖ ਕੇ ਜਾਂਦੇ ਆ। ਪਤਾ ਨਹੀਂ ਕਿੰਨਾ ਚਿਰ ਹੋ ਗਿਆ ਪਾਣੀ ਨੂੰ ਗੰਦ ਹੀ ਇੰਨਾ, ਇੰਨੀ ਸਮੈਲ ਆਉਂਦੀ ਆ ਮੁਹੱਲੇ ਦੇ ਵਿੱਚ। ਇੱਕ ਮੱਛਰ ਆ ਦੇਖ ਲਓ ਤੁਹਾਡੇ ਸਾਹਮਣੇ ਮੱਛਰ ਕਿੰਨਾ ਹੈ।
ਮੱਛਰਾਂ ਦੇਖੋ, ਦਿਖਾਓ ਦਿਖਾਓ।
ਬਹੁਤ ਬੁਰਾ ਹਾਲ ਹੈ, ਮੱਛਰ ਹੈ, ਘਰਾਂ ਦੇ ਅੰਦਰ ਤੱਕ ਮੱਛਰ ਵੜਿਆ ਪਿਆ।
ਘਰਾਂ ਦੇ ਅੰਦਰ ਜਾਂਦਾ।
ਸਾਡਾ ਬਹੁਤ ਬੁਰਾ ਹਾਲ ਹੋਇਆ ਪਿਆ ਮਹੱਲੇ ਦਾ ਜੀ।
ਨਾ ਹੋਇਆ ਤਾਂ ਫਿਰ ਨਗਰ
ਦੇਖੋ, ਮੱਛਰ ਨੇ ਕਿਹੜਾ ਦਰਵਾਜ਼ਾ ਖੜਕਾ ਕੇ ਅੰਦਰ ਆਉਣਾ, ਮੱਛਰ ਤਾਂ ਹੀ ਜਾਂਦਾ ਹੈ।
ਧਰਨਾ ਲਾਵਾਂਗੇ। ਨਾ ਕਰੂਗੇ ਨਾ, ਨਾ ਕਰੂਗੇ ਅਸੀਂ ਧਰਨਾ ਲਾ ਦੇਣਾ ਆ।
ਆਓ, ਇੱਕ ਮਿੰਟ ਇੱਕ ਮਿੰਟ, ਕੀ ਕਹਿੰਦੇ ਆ ਜੀ?
ਉਹ ਮੈਂ ਕਿਹਾ ਮੱਛਰ ਤਾਂ ਆਣਾ ਹੀ ਆਣਾ, ਜਦ ਇੰਨਾ ਇੰਨਾ ਸਮੈਲ ਆ ਰਹੀ ਹੈ, ਮੱਛਰ ਆ ਰਿਹਾ, ਨਾਲੇ ਆਂਦਾ ਬੰਦ।
ਨਹੀਂ, ਤੁਸੀਂ ਕੀ ਕਹਿੰਦੇ ਸੀ ਉੱਥੇ ਖੜ ਕੇ? ਕੁਝ ਕਹਿੰਦੇ ਸੀ?
ਮੈਂ ਮੱਛਰ ਦੀ ਗੱਲ ਕਰਦਾ ਸੀਗਾ ਜੀ।
ਇਹ ਤਾਂ ਫਿਰ ਧਰਨਾ ਲਾਵਾਂਗੇ ਜਾ ਕੇ, ਨਾ ਕਰੂਗੇ।
ਨਾ ਹੋਵੇ ਤਾਂ ਫੇਰ ਅਸੀਂ
ਆ ਦੇਖੋ ਤਾਂ ਬਿਮਾਰੀਆਂ ਦਾ ਘਰ ਵਾ, ਛੋਟੇ ਛੋਟੇ ਨਿਆਣੇ ਬੱਚੇ ਆ।
ਮਤਲਬ ਤੁਸੀਂ ਚੇਤਾਵਨੀ ਦਿੰਦੇ ਹੋ ਕਿ ਜੇ ਕੰਮ ਨਹੀਂ ਕੀਤਾ।
ਅਸੀਂ ਸਿੱਧੀ ਵਾਰਨਿੰਗ ਇਹੀ ਦਿੰਦੇ ਹਾਂ, ਅਸੀਂ ਮੁੜ ਕੇ ਧਰਨਾ ਲਾਵਾਂਗੇ, ਸਾਰੇ ਮਹੱਲਾ ਇਕੱਠਾ ਹੋ ਕੇ ਤੇ ਬੈਠੋਗੇ ਨਗਰ ਕੌਂਸਲ ਮੂਹਰੇ।
ਹਾਂ, ਵੀ ਅਸੀਂ ਤਾਂ ਲਾ ਦੇਣਾ ਧਰਨਾ, ਸਾਰੇ ਜਾਓਗੇ ਜਿਹਨਾਂ ਨੂੰ ਤਕਲੀਫ ਆ।
ਜਾਊਗਾ ਫੇਰ ਸਿੱਧੇ ਕਮੇਟੀ ਘਰ ਜਾਊਗਾ, ਜੇ ਨਾ ਕੱਲ੍ਹ ਤੋਂ ਬਾਅਦ ਕੰਮ ਨਹੀਂ ਹੋਇਆ ਨਾ, ਫੇਰ ਸਾਰਾ ਉੱਥੇ ਜਾਊਗਾ ਵੀ
ਹਾਂ ਬਿਲਕੁਲ।
ਤੇ ਫਿਰ ਧਰਨਾ ਲਾਵਾਂਗੇ ਜ਼ਰੂਰ।
ਵੀ ਜਿੰਨੇ ਚੈਨਲ ਵਾਲੇ ਸਾਰੇ ਉੱਥੇ ਸੀ ਮੰਗਾ ਲੈਣੇ ਉੱਥੇ, ਫੇਰ ਉੱਥੇ ਹੋਊਗੀ ਗੱਲਬਾਤ ਸਾਰੀ।
ਇਹ ਕਹਿੰਦੇ ਡੇਂਗੂ ਉਠਾਓ, ਡੇਂਗੂ, ਡੇਂਗੂ ਨਾਲ ਬਿਮਾਰੀਆਂ ਪੈਣੀਆਂ, ਕਿੰਨੀਆਂ ਬਿਮਾਰੀਆਂ।
ਚੈਨਲ ਵਾਲੇ ਮਗਾਣੇ ਆ, ਮਰਾੜੇ ਨਹੀਂ ਆ।
ਨਹੀਂ ਮੰਗਾਣੇ ਆ।
ਕਹਿੰਦੇ ਸਾਰੇ ਚੈਨਲ ਵਾਲੇ ਮਰਾ ਦੇਣੇ।
ਨਹੀਂ ਨਹੀਂ ਨਹੀਂ, ਮੰਗਾਣੇ ਆ।
ਚਲੋ ਠੀਕ ਹੈ ਜੀ। ਤਕਲੀਫ ਚੰਨਿਆ ਬਾਈ ਨੇ ਵੀ ਜਿਵੇਂ ਦੱਸਿਆ, ਦੇਖੋ ਮੱਛਰਾਂ ਨੇ ਕਿਹੜਾ ਦਰਵਾਜ਼ਾ ਖੜਕਾ ਕੇ ਅੰਦਰ ਜਾਣਾ।
ਸੂਰੀ ਸਾਹਿਬ, ਹੁਣ ਕੱਲ ਤੱਕ ਦੇਖ ਲਿਓ ਕਿ ਕੱਲ ਤੱਕ ਇਹਨਾਂ।
ਨਾ ਹੋਇਆ ਤੁਸੀਂ ਕਮੇਟੀ ਘਰ ਆਣਾ, ਸਾਨੂੰ ਸੱਦ ਲਈਓ।
ਬਸ ਠੀਕ ਆ।
ਮਹਾਰਾਜ, ਆਉਣ ਜਾਣ ਵਾਲਾ ਨਾ ਹਰ ਇੱਕ ਰਾਹੀ ਬੰਦਾ ਦੁਖੀ ਆ। ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਇੱਥੇ ਆ ਜਿਹੜਾ ਮਹੱਲੇ ਵਾਲੇ ਆ, ਉਹ ਰਹਿੰਦੇ ਕਿੱਦਾਂ, ਇੰਨੀ ਗੰਦਗੀ ਕਿਉਂ ਆ? ਜੇ ਇਹ ਗਟਰ ਲੀਕ ਆ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਹੈਗਾ ਆ, ਕਿਉਂ ਨਹੀਂ ਇਹ ਪ੍ਰਸ਼ਾਸਨ ਜਾਂ ਸੁਣਵਾਈ ਨਹੀਂ ਹੁੰਦੀ? ਜਾਂ ਇੱਥੇ ਦਾ ਸਾਰੇ
ਪ੍ਰਸ਼ਾਸਨ ਇੱਕੋ ਗੱਲ ਕਹਿੰਦਾ ਪੂਰੇ ਸ਼ਹਿਰ ਦਾ ਹੀ ਜੀ, ਕਹਿੰਦੇ ਬਲੌਕ ਹੈ ਤੇ ਹੱਲ ਥੋੜੇ ਆ, ਕੋਈ ਜਵਾਬ ਥੋੜੇ ਆ।
ਕੋਈ ਵੀ ਸੜਕ,
ਬਲੌਕ ਤੇ ਕਰਨਾ ਕਿਤੇ ਕੌਂਸਲ ਵਾਲਿਆਂ ਨੇ ਕਰਨਾ, ਨਗਰ ਕੌਂਸਲ ਵਾਲਿਆਂ ਨੇ।
ਮੈਂ ਬਾਈ ਇਹਨਾਂ ਨੂੰ ਗੱਲ ਕਰਕੇ ਹਟਿਆ, ਮੈਂ ਕਿਹਾ 15 ਕਰੋੜ ਰੁਪਇਆ ਇਕੱਠਾ ਕਰਨਾ ਇਸ ਵਾਰ ਨਗਰ ਕੌਂਸਲ ਨੇ, 9 ਕਰੋੜ ਤਨਖਾਹਾਂ 'ਚ ਜਾਣਾ, ਤਾਂ ਫਿਰ ਇਹ ਕੀ ਲੋਕਾਂ ਨੂੰ ਸਿਰਫ ਚੂੰਡਣ ਲਈ ਰੱਖਿਆ? ਮਤਲਬ ਇਹਨਾਂ ਨੂੰ ਨਿਚੋੜਨਾ ਆ
ਪਬਲਿਕ ਦੇ ਕੋਲੋਂ ਹੀ ਜਾਣੇ ਸਾਰੇ।
ਕੋਈ ਵੀ ਨਵੇਂ ਸ਼ਹਿਰ ਦੀ ਸੜਕ ਦਿਖਾਲ ਦਿਓ ਜਿਹੜੀ ਐਨ ਵਧੀਆ ਬਣੀ ਹੋ ਆ।
ਜੀ। ਚਲੋ ਆਪਾਂ ਵਿਸ਼ੇ ਦੀ ਗੱਲ ਕਰਦੇ ਆ ਜੀ।
ਜਿੱਧਰ ਨੂੰ ਵੀ ਚਲੋ ਜਾਓ, ਜਿਹਨਾਂ ਨੂੰ ਵੀ ਚਲੇ ਜਾਓ, ਉਹ ਬਸ।
ਮੈਮ ਨੇ ਕੱਲ ਤੱਕ ਦਾ ਟਾਈਮ ਦਿੱਤਾ, ਨਹੀਂ ਨਹੀਂ ਪੂਰਾ ਕਰੂਗੇ ਫਿਰ ਤੁਸੀਂ ਕਾਲ ਕਰ ਲਿਓ, ਆਪਾਂ ਪਹੁੰਚ ਜਾਂਗੇ।
ਤੁਹਾਨੂੰ ਫੋਨ ਕਰ ਦੋ ਜੇ ਕੱਲ ਨੂੰ ਨਾ ਹੋਇਆ ਤਾਂ।
ਗੱਡੀ ਲਵਾਂਗੇ, ਬਸ ਇਹੀ ਆ।
ਠੀਕ ਹੈ, ਠੀਕ ਹੈ ਜੀ।
ਹਾਂ।
ਬਹੁਤ ਤਕਲੀਫ 'ਚ ਨੇ ਜੀ ਸਾਰੇ, ਦਿਖਾ ਦਿਓ ਤਸਵੀਰ। ਲੜਾਈ ਦਾ ਵੀ ਬਹਾਨਾ ਬਣਦਾ, ਕਹਿੰਦੇ ਗੱਡੀਆਂ ਸਪੀਡ ਨਾਲ ਆਉਂਦੀਆਂ, ਛਿੱਟੇ ਪੈਂਦੇ ਆ, ਬੱਚਿਆਂ ਦੇ ਪੈਂਦੇ ਆ, ਬਜ਼ੁਰਗ, ਬੱਚੇ, ਨੌਜਵਾਨ ਸਾਰੇ ਦਿੱਕਤ 'ਚ ਆ, ਸਾਰਿਆਂ ਦਾ ਲਾਂਘਾ ਇੱਧਰੋਂ। ਔਰ ਆਹ ਦਿਖਾਓ ਦੇਖ ਜੀ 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 ਜੀ। ਤੇ ਕਹਿੰਦੇ ਟ੍ਰੈਫਿਕ ਸਾਰੀ ਰੇਲਵੇ ਰੋਡ ਟੁੱਟੀ ਕਰਕੇ ਇੱਧਰ ਦੀ ਲੰਘਦੀ। ਔਰ ਸੱਚ ਦੱਸੀਏ ਤਾਂ ਕਹਿੰਦੇ ਸਰੀਰ 'ਚ 206 ਹੱਡੀਆਂ ਹੁੰਦੀਆਂ, ਤਾਂ ਮੇਰੇ ਵੀ 206 ਜਗ੍ਹਾ ਤੇ ਇਸ ਮੱਛਰ ਲੜ ਰਿਹਾ। ਇਹ ਧੰਨ ਦੇ ਲੋਕ ਆ ਜਿਹੜੇ ਇੱਥੇ ਖੜੇ ਆ, ਇੱਥੇ ਖੜ ਕੇ ਗੱਲ ਕਰ ਰਹੇ ਆ। ਸੱਚੀ ਖੜਿਆ ਨਹੀਂ ਜਾਂਦਾ, ਬਹੁਤ ਜ਼ਿਆਦਾ ਤਕਲੀਫ ਹੈ, ਬੇਤਹਾਸ਼ਾ ਤਕਲੀਫ ਹੈ। ਉਮੀਦ ਕਰਦੇ ਕੱਲ ਤੱਕ ਸੁਣਵਾਈ ਹੋਊਗੀ, ਨਹੀਂ ਹੋਊਗੀ ਫਿਰ ਜਿਵੇਂ ਇਹ ਕਹਿਣਗੇ ਲੋਕ ਅਸੀਂ ਇਹਨਾਂ ਨਾਲ ਆ, ਪਰ ਇਹਨਾਂ ਨੇ ਅਲਟੀਮੇਟਮ ਦੇ ਦਿੱਤਾ। ਬੜੇ ਇਹਨਾਂ ਵੀ Nawanshahr ਨਾਲ ਆਪਣੀ ਛੋਟੀ dinesh suri, ਕੈਮਰਾ ਪਰਸਨ ਜੀ ਕੋਲ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਆਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।